ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਇੱਥੇ ਲਗਾ ਰਹੇ ਸੀ ਝਾੜੂ, ਤੇ ਝਾੜੂ ਲਗਾ ਕੇ ਹਜੇ ਪੋਚੇ ਲਗਾਉਣੇ ਨੇ। ਬਾਹਰ ਆਪਾਂ ਨੇ ਸਾਰਾ ਕਰਤਾ ਕੰਮ, ਝਾੜੂ ਪੋਚੇ ਝਾੜੂ ਦਾ ਬਾਹਰ ਲਗਾਤਾ ਤੇ ਅੰਦਰ ਲਗਾਉਣ ਵਾਲਾ ਰਹਿੰਦਾ। ਬੱਚੇ ਆਪਣੇ ਚਲੇ ਗਏ ਨੇ, ਬੇਟੀ ਪੜ੍ਹਨ ਚਲੇ ਗਈ ਆ, ਜਸਰਾਜ ਟ੍ਰਿਪ 'ਤੇ ਗਿਆ ਅੱਜ। ਜਸਰਾਜ ਨੇ ਪਿਛਲੇ ਸਾਲ ਵੀ ਟ੍ਰਿਪ 'ਤੇ ਗਿਆ ਸੀ, ਉੱਥੇ ਗਿਆ ਸੀਗਾ, ਐਤਕੀ ਫੇਰ ਉਹਨੇ ਬੜਾ ਗਾਹ ਪਾਇਆ ਪਿਆ ਵੀ ਟ੍ਰਿਪ 'ਤੇ ਜਾਣਾ। ਇਹ ਆਪਣੇ ਸਰਦੀਆਂ ਵਾਲੇ ਕੱਪੜੇ ਕੱਢੇ ਪਏ ਨੇ, ਇਹ ਥੋੜ੍ਹੇ ਥੋੜ੍ਹੇ ਕਰਕੇ ਧੋਣੀ ਹੈ ਜੀ ਰੋਜ਼ ਦੀ ਰੋਜ਼। ਇੱਕ ਤਾਂ ਧੁੱਪ ਨਹੀਂ ਨਿਕਲਦੀ, ਧੁੱਪ ਨਾਲ ਬੜੀ ਮੁਸ਼ਕਲ ਆਉਂਦੀ ਹੈ, ਧੁੱਪ ਨਹੀਂ ਨਿਕਲਦੀ ਹੈਗੀ ਅਤੇ ਉਹਦੇ ਕਰਕੇ ਨਾ ਸੁੱਕ ਨਹੀਂ ਰਹੇ। ਜੇ ਨਹੀਂ ਅੰਦਰ ਸਾਰੇ ਫੋਲ ਫੋਲ ਕੇ ਬਹੁਤ ਮੰਜੇ ਵਗੈਰਾ ਭਰੇ ਪਏ ਨੇ ਜੀ। ਪਤਾ ਨਹੀਂ ਰੱਬ ਨੇ ਕੀ ਕਰਨਾ, ਕਿੰਨੇ ਦਿਨ ਹੋ ਗਏ ਧੁੱਪ ਨਹੀਂ ਨਿਕਲ ਰਹੀ ਹੈਗੀ। ਕੱਪੜੇ ਧੋ ਲੈਂਦੇ ਹਾਂ, ਉੱਦਾਂ ਹੀ ਚੱਕ ਕੇ ਫੇਰ ਅੰਦਰ ਰੱਖ ਦਿੰਦੇ ਹਾਂ, ਫੋਲਾ ਫਾਲੀ ਕਰ ਦਿੰਦੇ ਹਾਂ ਬਸ। ਕੰਮ ਹੀ ਨਹੀਂ ਮੁੱਕ ਰਹੇ ਜੀ ਕੱਪੜਿਆਂ ਦੇ, ਨਹੀਂ ਤਾਂ ਸੁੱਕ ਜਾਣ ਨਾਲ ਦੀ ਨਾਲ ਚੱਕ ਕੇ ਰੱਖੇ ਜਾਂਦੇ ਨੇ ਅਲਮਾਰੀਆਂ ਵਗੈਰਾ 'ਚ, ਫਿੱਟ ਹੋ ਜਾਂਦੇ ਨੇ ਚੱਲ। ਅਤੇ ਝਾੜੂ ਆਪਣਾ ਲੱਗ ਚੁੱਕਿਆ, ਮਸ਼ੀਨ 'ਚ ਕੱਪੜੇ ਪਾਤੇ ਸੀਗੇ ਮੈਂ। ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦੀ ਹਾਂ, ਕੱਪੜੇ ਆਪਣੇ ਸੁੱਕ ਗਏ ਨੇ, ਸੁੱਕ ਰਹੇ ਨੇ। ਕੱਪੜੇ ਸੁੱਕ ਰਹੇ ਨੇ ਆਪਣੇ। ਹਜੇ ਜਿਹੜੇ ਦੂਸਰੇ ਇਹ ਪਾਣੀ ਦੂਜੀ ਵਾਰ ਕੱਢ ਰਹੀ ਆ, ਇੱਕ ਵਾਰ ਇਹਨੇ ਸਰਫ ਵਾਲਾ ਪਾਣੀ ਕੱਢਤਾ, ਦੂਸਰੀ ਵਾਰ ਕੱਢ ਰਹੀ ਆ। ਇਹ ਆਪਾਂ ਨੇ ਦੀਵਾਲੀ ਨੂੰ ਨਵੀਂ ਲਈ ਆਈ, ਕਿਉਂਕਿ ਦੂਈ ਮਸ਼ੀਨ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਸੀਗਾ। ਆ ਦੇਖੋ, ਐਨ ਚੰਗੀ ਤਰ੍ਹਾਂ ਸਫਾਈ ਕਰ ਦਿੰਦੀ ਆ, ਸਾਰਾ ਪਾਣੀ ਕੱਢ ਰਹੀ ਆ। ਐਂ ਦੂਈ ਮਸ਼ੀਨ ਦੇ ਵਿੱਚ ਔਖਾ ਹੋ ਜਾਂਦਾ ਸੀ ਕਿਉਂਕਿ ਮੇਰੇ ਕੋਲ ਟਾਈਮ ਨਹੀਂ ਸੀ ਹੁੰਦਾ, ਇਹ ਨਹੀਂ ਮੇਰਾ ਦਾ ਕੰਮ ਵੀ ਬਹੁਤ ਜ਼ਿਆਦਾ ਆ, ਉਹਦੇ ਕਰਕੇ ਮੇਰੇ ਕੋਲ ਟਾਈਮ ਨਹੀਂ ਸੀ ਹੁੰਦਾ। ਕਦੇ ਕੱਪੜੇ ਕੱਢ ਲਏ, ਕਝੱਲ ਲਏ, ਬਹੁਤ ਟਾਈਮ ਲੱਗ ਜਾਂਦਾ ਸੀਗਾ ਜੀ, ਜਮਾਂ ਹੀ ਟਾਈਮ ਨਹੀਂ ਸੀ ਲੱਗਦਾ ਕੱਪੜੇ ਕੱਢਣ ਦਾ ਕਰਨ ਦਾ। ਅਤੇ ਤਾਂ ਕਰਕੇ ਆਪਾਂ ਨੇ ਕੰਮ ਵਾਲੀ ਭੈਣ ਨੂੰ ਇਹ ਕਹਿ ਤਾ ਸੀਗਾ ਵੀ ਤੂੰ ਹੀ ਕੱਪੜੇ ਧੋ ਦਿਆ ਕਰ। ਅਤੇ ਤੁਹਾਨੂੰ ਪਤਾ ਜੀ ਫਿਰ ਔਖਾ ਵਾ ਕੱਪੜੇ ਧੋਣੇ ਕਰਨੇ ਵੀ, ਉਹ ਸਫਾਈ ਨਹੀਂ ਹੁੰਦੀ ਹੈਗੀ ਜਿਹੜੀ ਆਪਾਂ ਸਫਾਈ ਭਾਲਦੇ ਹਾਂ। ਅਤੇ ਝਾੜੂ ਆਪਾਂ ਨੇ ਲਗਾਤਾ, ਪੋਚਾ ਰਹਿ ਗਿਆ। ਪੋਚਾ ਜੀ ਮੈਂ ਸ਼ਾਇਦ ਨਾ ਲਵਾ ਲਗਾਵਾਂ ਅੱਜ, ਕਿਉਂਕਿ ਜੀ ਮੇਰਾ ਸਰੀਰ ਠੀਕ ਨਹੀਂ ਹੈਗਾ। ਮੈਨੂੰ ਕਈ ਦਿਨ ਦਾ ਨਾ ਬੁਖਾਰ ਜਿਹਾ ਹੋਈ ਜਾਂਦਾ ਈ, ਗੋਲੀ ਲੈ ਲੈਂਦੀ ਹਾਂ, ਹਟ ਜਾਂਦਾ। ਆਹ ਦੇਖੋ, ਆਹ ਵੀ ਕੱਪੜੇ ਪਏ ਨੇ, ਇਹ ਵੀ ਸੁੱਕੇ ਨਹੀਂ ਹੈਗੇ। ਇਹ ਬੇਟੀ ਹੋਸਟਲ ਤੋਂ ਲੈ ਕੇ ਆਈ ਸੀ ਆਪਦੇ ਕੱਪੜੇ, ਧੋ ਕੇ ਇੱਥੇ ਹੀ ਰੱਖਤੇ ਨੇ ਜੀ, ਫੋਲ ਤੇ ਸੀਗੇ, ਰਾਤ ਪੱਖਾ ਚਲਾਤਾ ਸੀਗਾ, ਸੁੱਕ ਜਾਣਗੇ। ਉੱਧਰ ਵੀ ਆਪਣੀਆਂ ਤਾਰਾਂ ਭਰੀਆਂ ਪਈਆਂ ਨੇ।
ਉੱਧਰ ਵੀ ਤਾਰਾਂ ਭਰੀਆਂ ਪਈਆਂ ਨੇ ਸਾਰੀਆਂ ਜੀ, ਉਹ ਵੀ ਸੁੱਕ ਰਹੇ ਨੇ। ਅਤੇ ਆਪਣੇ ਖੇਤਾਂ ਵਿੱਚ ਬੀਜ ਰਹੇ ਨੇ ਅੱਜ ਕਣਕ, ਸੁਬਾਹ ਦੇ ਲੱਗੇ ਹੋਏ ਨੇ ਬੀਜਣ। ਅਤੇ ਆਹ ਖੇਤ ਵਿੱਚ ਵੀ ਬੀਜਣੀ ਆ ਹਜੇ, ਅਤੇ ਹੁਣ ਇਹ ਲੱਗੇ ਹੋਏ ਨੇ ਉਹ ਸਿਰੇ ਵਾਲੇ ਜਿੱਥੇ ਉਹ ਦਰਖਤ ਜਿਹੇ ਦਿਖਦੇ ਨੇ, ਉਹਨੂੰ ਅਸੀਂ ਢੱਕੀ ਕਹਿੰਦੇ ਹਾਂ, ਉਹ ਢੱਕੀ 'ਚ ਲੱਗੇ ਹੋਏ ਨੇ ਅੱਜ ਬੀਜਣ। ਫਿਰ ਉਸ ਤੋਂ ਬਾਅਦ ਇੱਧਰ ਬੀਜਣਗੇ, ਉਸ ਤੋਂ ਬਾਅਦ ਇੱਧਰ ਬੀਜ ਕੇ ਮੈਂ ਭਾਂਡਿਆਂ ਦਾ ਕੰਮ ਕਰਤਾ ਸੀਗਾ। ਵਿੱਚ ਹਜੇ ਮੇਰੇ ਸੂਟ ਸਿਲਾਈ ਹੋ ਕੇ ਆਏ ਸੀਗੇ, ਇਹ ਵੀ ਹਜੇ ਮੈਂ ਸੈੱਟ ਕਰਕੇ ਰੱਖਣੇ ਨੇ, ਤੈਹਾਂ ਲਾ ਕੇ ਰੱਖਣੇ ਨੇ ਜੀ। ਕਿਸੇ ਦੇ ਆਏ ਸੀ, ਮੇਰੇ ਤਾਂ ਨਹੀਂ ਸੀਗੇ, ਮਤਲਬ ਕਿਸੇ ਕਸਟਮਰ ਦੇ ਸੀਗੇ। ਦੇਖੋ ਕਾਫੀ ਹੈਵੀ ਸੂਟ ਆ, ਅਤੇ ਇਹ ਵੀ ਸੈੱਟ ਕਰਨੇ ਆ ਹਜੇ। ਬੇਟੀ ਬਿਨਾਂ ਔਖਾ ਹੋ ਜਾਂਦਾ ਜੀ, ਬੇਟੀ ਵੀ ਸੁਬਾਹ ਜਲਦੀ ਚਲੀ ਜਾਂਦੀ, ਉੱਥੇ ਹੀ ਰਹਿੰਦੀ ਆ। ਹੁਣ ਆਈ ਹੋਈ ਸੀ ਦੋ ਚਾਰ ਦਿਨਾਂ ਦੇ ਲਈ ਮੇਰੇ ਕੋਲ ਰਹਿਣ, ਸ਼ਾਇਦ ਕੱਲ੍ਹ ਨੂੰ ਫੇਰ ਆ ਜਾਵੇ। ਕੱਲ੍ਹ ਨੂੰ ਨਹੀਂ ਆਉਂਦੀ, ਮੰਡੇ ਮੰਡੇ ਮੈਂ ਕਹਿੰਦੀ ਮੰਡੇ ਨੂੰ, ਨਹੀਂ ਨਹੀਂ ਮੰਗਲਵਾਰ ਦੀ ਜਾਗੋ ਆ ਸ਼ਾਇਦ। ਅੱਜ ਮੰਡੇ ਆ ਨਾ? ਨਹੀਂ ਨਹੀਂ ਅੱਜ ਵੀ ਨਹੀਂ ਮੰਡੇ ਹੈਗਾ। ਅੱਜ ਕੀ ਦਿਨ ਆ? ਇੱਕ ਮਿੰਟ, ਦਿਨ ਪਤਾ ਨਹੀਂ ਕੀ ਆ ਅੱਜ, ਮੰਡੇ ਹੀ ਆ ਜੀ, ਸੋਰੀ ਮੰਡੇ ਆ ਜੀ। ਮੰਗਲਵਾਰ ਦੀ ਕੱਲ੍ਹ ਨੂੰ ਜਾਗੋ ਆ ਸਾਨੂੰ, ਅਤੇ ਉੱਥੇ ਜਾਣਾ ਆ। ਕਸਟਮਰ ਦੇ ਸੂਟ ਆਏ ਸੀ ਸਿਲਾਈ ਹੋ ਕੇ ਜੀ, ਉਹ ਬਾਹਰੋਂ ਆ ਰਹੇ ਨੇ, ਉਹਨਾਂ ਨੇ ਸੂਟ ਪਾ ਘਰੇ ਪਾਉਣ ਨੂੰ ਸਿਲਾਈ ਕਰਾਏ ਨੇ ਪ੍ਰਿੰਟਡ। ਦੇਖੋ ਜੀ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ। ਚਾਰ ਸੂਟ ਕਰਾਏ ਨੇ ਸਿਲਾਈ ਹਜੇ, ਅਤੇ ਇਹ ਸੂਟ ਮੇਰਾ ਜੀ, ਹਜੇ ਮੈਂ ਇਹ 'ਤੇ ਗੋਟਾ ਲਾਉਣਾ ਜੀ, ਇਹ ਮੈਂ ਪਾਉਣਾ ਚੌਦਾਂ ਨੂੰ ਪਾਉਣਾ ਇਹ। ਮੈਂ ਤੁਹਾਨੂੰ ਵੀਡੀਓ ਜ਼ਰੂਰ ਸ਼ੇਅਰ ਕਰੂੰ ਤੁਹਾਡੇ ਨਾਲ। ਅਤੇ ਇੱਕ ਇਹ ਭੈਣ ਦਾ ਸੂਟ ਕਿਸੇ ਦਾ ਬਣ ਕੇ ਆਇਆ, ਇਹ ਆਪਣਾ ਸੂਟ ਜਾਣਾ ਜੀ ਲੁਧਿਆਣੇ। ਬਹੁਤ ਸੋਹਣਾ ਬਣਿਆ ਹੋਇਆ ਸੂਟ ਆ ਇਹ, ਪੂਰਾ ਘੇਰੇ ਦਾ ਕੰਮ ਆ, ਪੂਰਾ ਮਤਲਬ ਸਾਰੇ ਬਾਡੀ ਦਾ ਹੀ ਕੰਮ ਆ ਜੀ, ਸਾਰੀ ਬਾਡੀ ਦਾ ਹੀ ਉੱਤੇ ਬਣਿਆ ਹੋਇਆ ਇੱਦਾਂ। ਮੈਂ ਤੁਹਾਨੂੰ ਨਾ ਫੇਰ ਖੋਲ੍ਹ ਕੇ ਦਿਖਾਉਂਗੀ ਜੀ ਇਹ। ਹੁਣ ਮੈਂ ਨਾ ਜਾਣਾ ਜੀ ਦਵਾਈ ਲੈਣ, ਮੇਰੇ ਨਾ ਗੋਡੇ ਬੜੇ ਦਰਦ ਕਰਦੇ ਨੇ ਜੀ, ਕੰਮ ਸਾਰਾ ਦਿਨ ਕੱਲੀ ਜਾਣੀ ਦਾ। ਇੱਕ ਨਾ ਸਾਡੇ ਨਾ ਵੀ ਪੌੜੀਆਂ ਬਹੁਤ ਨੇ, ਅੱਗੇ ਵੀ ਪੌੜੀਆਂ ਨੇ, ਪਿੱਛੇ ਵੀ ਪੌੜੀਆਂ ਨੇ ਸਾਰੀਆਂ, ਇੱਧਰ ਇੱਧਰਲੀ ਸਾਈਡ ਵੀ ਸਾਰੇ ਪੌੜੀਆਂ ਹੀ ਪੌੜੀਆਂ ਨੇ, ਇੱਧਰੋਂ ਵੀ ਉੱਤਰ ਕੇ ਜਾਣਾ ਪੈਂਦਾ ਅਤੇ ਪਿੱਛੇ ਵੀ ਪੌੜੀਆਂ ਨੇ ਜੀ। ਉਹਦੇ ਕਰਕੇ ਨਾ ਮੈਨੂੰ ਬੜੀ ਗੋਡਿਆਂ ਦੀ ਦਿੱਕਤ ਆਈ ਹੈ ਜੀ। ਸਾਰਾ ਕੰਮ ਤਾਂ ਜੀ ਆਪੇ ਕਰਨਾ ਵਾ, ਬੰਦਾ ਤਾਂ ਸਾਡੇ ਨਾ ਥੋੜ੍ਹਾ ਚਿਰ ਰਹਿੰਦਾ, ਪਤਾ ਨਹੀਂ ਤਾਂ ਅਸੀਂ ਆਪ ਕੰਮ ਕਰਦੇ ਕਰਕੇ ਸਾਨੂੰ ਨਾ ਕਿਸੇ ਦਾ ਕੰਮ ਪਸੰਦ ਨਹੀਂ ਆਉਂਦਾ ਜੀ। ਅਤੇ ਚਲੋ ਪਸੰਦ ਵੀ ਕਰ ਲਵੇ ਬੰਦਾ ਹੈ ਨਾ, ਪਰ ਉਹ ਕਦੇ ਕਹਿੰਦੇ ਨੇ ਵੀ ਅਸੀਂ ਇੱਥੇ ਜਾਣਾ ਜੀ, ਅਸੀਂ ਉੱਥੇ ਜਾਣਾ। ਹੁਣ ਉਹ ਕਹਿੰਦਾ ਮੈਂ ਛਠ ਪੂਜਾ 'ਤੇ ਜਾਣਾ ਜੀ, ਹੁਣ ਉਹ ਛਠ ਪੂਜਾ 'ਤੇ ਗਿਆ ਹੋਇਆ ਅਤੇ ਕਹਿੰਦਾ ਸੀਗਾ ਹੁਣ ਵੀ ਫਰਵਰੀ ਦੇ ਵਿੱਚ ਆਊਂਗਾ ਜਾਂ ਜਾਂ ਕਹਿੰਦਾ ਸੀ ਹੋਲੀ ਵੇਲੇ ਆ ਜਾਊਂਗਾ। ਹੁਣ ਦੇਖੋ ਜੀ ਜਦੋਂ ਆਊਗਾ ਦੇਖੀ ਜਾਊਗੀ। ਵੈਸੇ ਹਜੇ ਤਾਂ ਜੀ ਆਪ ਹੀ ਕਰਨਾ ਪੈਣਾ ਅਤੇ ਜਲਦੀ ਹਨੇਰਾ ਹੋ ਜਾਂਦਾ, ਉਹਦੇ ਕਰਕੇ ਦਿੱਕਤ ਹੋ ਜਾਂਦੀ। ਚਾਰ ਵਜੇ ਤਾਂ ਚਲੇ ਜਾਂਦੇ ਹਾਂ, ਪਰ ਟਾਈਮ ਜਮਾਂ ਹੀ ਨਹੀਂ ਰਹਿੰਦਾ ਹੈਗਾ ਕੰਮ ਦਾ ਜੀ। ਇੱਧਰ ਭੱਜ ਲਾ, ਉੱਧਰ ਭੱਜ ਲਾ, ਵਿੱਚੇ ਬੱਚੇ ਨੂੰ ਉਹ ਵੀ ਕਹਿ ਦਿੰਦਾ ਮੈਨੂੰ ਭੁੱਖ ਲੱਗੀ ਆ, ਮੈਂ ਰੋਟੀ ਖਾਣੀ ਆ, ਸੌਣਾ ਮੈਂ। ਵਿੱਚੇ ਡੰਗਰਾਂ ਦਾ ਕੰਮ ਹੋ ਜਾਂਦਾ ਜੀ, ਸਾਰੇ ਪਾਸੇ ਹੀ ਆ। ਹਜੇ ਦੇਖ ਲਓ ਮੈਂ ਕੰਬਲ ਨਹੀਂ ਚੱਕੇ, ਤੈਅ ਜ਼ਰੂਰ ਲਾਤੇ ਸੀਗੇ, ਕੰਬਲ ਨਹੀਂ ਚੱਕੇ ਹੈਗੇ। ਮੈਂ ਇਹਨਾਂ ਨੂੰ ਵੀ ਚੱਕ ਕੇ ਰੱਖ ਦੇਵਾਂ ਜੀ ਅਤੇ ਉਸ ਤੋਂ ਬਾਅਦ ਮੈਂ ਨਹਾਉਂਗੀ। ਪੋਚੇ ਮੈਂ ਨਹੀਂ ਲਾਉਣੇ ਅੱਜ, ਕੁਛ ਨਹੀਂ ਹੁੰਦਾ ਜੀ, ਜਿਹੜਾ ਜਿਹਨੇ ਕਹਿਣਾ ਗੰਦਾ ਕਹੀ ਜਾਣ। ਹਜੇ ਮੈਂ ਰਸੋਈ 'ਚ ਕੱਪੜਾ ਫੇਰਨਾ, ਉੱਥੇ ਨਹੀਂ ਫੇਰ ਹੋਇਆ। ਪਹਿਲਾਂ ਸੁਬਾਹ ਹੀ ਜਸਰਾਜ ਦੀ ਤਿਆਰੀ ਕੀਤੀ, ਸਾਢੇ ਛੇ ਵਜੇ ਜਸਰਾਜ ਗਿਆ। ਫਿਰ ਉਸ ਤੋਂ ਬਾਅਦ ਸੱਤ ਵਜੇ ਬੇਟੀ ਗਈ ਆ ਜੀ ਹੋਸਟਲ 'ਚ ਨੂੰ, ਅਤੇ ਉਸ ਉਹਨਾਂ ਨੂੰ ਤੋਰ ਕੇ ਫਿਰ ਮੈਂ ਜੀ ਮੈਸਾਂ ਚੋਈਆਂ। ਗਾਈਆਂ ਤਾਂ ਇਹਨਾਂ ਨੇ ਮਸ਼ੀਨ ਲਾ ਕੇ ਕੱਢ ਲਈਆਂ ਸੀ, ਫਿਰ ਮੈਂ ਮੈਸਾਂ ਚੋਈਆਂ ਜੀ। ਮੈਸਾਂ ਤੁਹਾਨੂੰ ਪਤਾ ਹੀ ਦੋ ਤਾਂ ਸੱਜਰ ਸੂਈਆਂ ਨੇ, ਤਿੰਨ ਭਲਿਆਟਾਂ ਨੇ। ਭਲਿਆਟਾਂ ਵੀ ਉਨਾ ਹੀ ਟਾਈਮ ਲਵਾ ਦਿੰਦੀਆਂ ਨੇ ਜਿੰਨਾ ਸੱਜਰ ਸੂਈਆਂ ਲਵਾਉਂਦੀਆਂ ਨੇ। ਅਤੇ ਉਸ ਤੋਂ ਬਾਅਦ ਜੀ ਫਿਰ ਮੈਂ ਸਰਦਾਰ ਜੀ ਨੂੰ ਤੋਰਿਆ ਦੁੱਧ ਦੇ ਕੇ, ਦੋਰਾਹੇ ਦੁੱਧ ਪਾਉਣ ਗਏ ਇਹ, ਅਤੇ ਸ਼ਹਿਰ ਦੁੱਧ ਪਾਉਂਦੇ ਹਾਂ ਅਸੀਂ ਜੀ, ਉੱਥੇ ਦੁੱਧ ਪਾਉਣ ਗਏ। ਦੁੱਧ ਪਾ ਕੇ ਇਹਨਾਂ ਨੂੰ ਸੁਬਾਹ ਇੱਕ ਪਰੌਂਠਾ ਲਾ ਕੇ ਦੇ ਤਾ ਸੀਗਾ। ਜਸਰਾਜ ਕਹਿੰਦਾ ਆਲੂ ਵਾਲਾ ਪਰੌਂਠਾ ਖਾ ਕੇ ਜਾਣਾ। ਸੁਬਾਹ ਸੁਬਾਹ ਉੱਠ ਕੇ ਆਲੂ ਉਬਾਲੇ ਜੀ, ਫਿਰ ਇਹਨਾਂ ਨੂੰ ਪਰੌਂਠਾ ਬਣਾ ਕੇ ਦੇ ਦਿੱਤਾ ਸੀ। ਇਹ ਦੁੱਧ ਪਾਉਣ ਚਲੇ ਗਏ ਸੀਗੇ ਅਤੇ ਦੁੱਧ ਪਾ ਕੇ ਆ ਕੇ ਜੀ ਜਾਨੂੰ ਇਹ ਚਲੇ ਗਏ ਦੁੱਧ ਪਾਉਣ। ਉਸ ਤੋਂ ਬਾਅਦ ਫਿਰ ਮੈਂ ਡੰਗਰਾਂ ਦਾ ਕੰਮ ਕੀਤਾ ਜੀ। ਡੰਗਰਾਂ ਦਾ ਕੰਮ ਤੁਹਾਨੂੰ ਪਤਾ ਹੀ ਹੈ ਜੀ, ਪਾਣੀ ਪਿਲਾਉਣਾ, ਚਾਹੇ ਖੁਰਲੀ 'ਚ ਛੱਡਣਾ ਹੀ ਛੱਡਣਾ ਤਾਂ ਪੈਂਦਾ ਹੀ ਆ, ਕਿਹੜਾ ਆਪਦੇ ਆਪ ਛੱਡਿਆ ਜਾਊਗਾ। ਖੁਰਲੀ 'ਚ ਪਾਣੀ ਛੱਡਿਆ ਅਤੇ ਅੰਦਰ ਸਾਰੇ ਝਾੜੂ ਮਾਰੇ ਆ। ਇੱਕ ਹਜੇ ਮੱਝ ਆਪਣੀ ਬਿਮਾਰ ਆ, ਉਹਨੂੰ ਨਮੂਨੀਆ ਹੋ ਗਿਆ, ਉਹ ਅੰਦਰ ਹੀ ਆ ਜੀ, ਉਹਨੂੰ ਪਾਣੀ ਅੰਦਰੇ ਪਿਲਾਉਣਾ ਪੈਂਦਾ। ਅਤੇ ਕਟਰੂ ਬਛਰੂਆਂ ਨੂੰ ਪਾਣੀ ਭਰਿਆ। ਕਾਫੀ ਕੰਮ ਹੋ ਜਾਂਦੇ ਨੇ ਜੀ, ਘੰਟਾ ਡੇਢ ਘੰਟਾ ਆਰਾਮ ਨਾਲ ਉੱਧਰ ਲੱਗ ਜਾਂਦਾ ਵਾ। ਉਸ ਤੋਂ ਬਾਅਦ ਆ ਕੇ ਫਿਰ ਜਾਨੂੰ ਸਰਦਾਰ ਜੀ ਆ ਗਏ, ਇਹਨਾਂ ਦੀਆਂ ਇਹਨੇ ਇਹਨਾਂ ਨੇ ਕੇਨੀਆਂ ਕੁਨੀਆਂ ਲਿਆ ਕੇ ਰੱਖਤੀਆਂ। ਫਿਰ ਕੇਨੀਆਂ ਵਗੈਰਾ ਮਾਂਜੀਆਂ ਦੁੱਧ ਵਾਲੀਆਂ ਜੀ, ਉਹ ਮਾਂਜ ਕੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਫਿਰ ਇੱਕ ਪਰੌਂਠਾ ਲਾ ਕੇ ਦਿੱਤਾ, ਇਹਨਾਂ ਨੇ ਇੱਕ ਪਰੌਂਠਾ ਫਿਰ ਖਾਧਾ। ਫਿਰ ਉਸ ਤੋਂ ਬਾਅਦ ਵਿਹੜਾ ਸੁੰਬਰਿਆ, ਹੁਣ ਅੰਦਰ ਝਾੜੂ ਲਾਇਆ ਜੀ। ਹਜੇ ਕੱਪੜੇ ਸੁੱਕਣੇ ਪਾਉਣ ਵਾਲੇ ਤੁਹਾਨੂੰ ਮੈਂ ਦਿਖਾਇਆ ਵੀ ਪਏ ਨੇ ਆਪਣੇ। ਜਿਹੜੇ ਉਹ ਕੱਪੜੇ ਨੇ ਜਿਹੜੇ ਬਾਹਰ ਤਾਰਾਂ 'ਤੇ ਪਏ ਨੇ, ਉਹ ਮੈਂ ਸ਼ਾਮ ਨੂੰ ਮਸ਼ੀਨ ਲਾਤੀ ਸੀਗੀ ਜੀ, ਉਹ ਸ਼ਾਮ ਨੂੰ ਧੋਤੇ ਗਏ ਸੀਗੇ। ਮੈਂ ਰਾਤ ਨੂੰ ਕੁਰਸੀ 'ਤੇ ਫੋਲਤੇ ਸੀ ਕੁਰਸੀਆਂ 'ਤੇ, ਅਤੇ ਸੁਬਾਹ ਚੱਕ ਕੇ ਮੈਂ ਬਾਹਰ ਫੋਲਤੇ ਸੀਗੇ। ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਹਜੇ ਤਾਂ ਜੀ ਬੈੱਡ ਭਰਿਆ ਪਿਆ, ਮੈਂ ਤੁਹਾਨੂੰ ਦਿਖਾਇਆ, ਬੈੱਡ ਭਰਿਆ ਪਿਆ ਜੀ, ਉਹ ਹਜੇ ਧੋਣੇ ਨੇ, ਥੋੜ੍ਹੇ ਥੋੜ੍ਹੇ ਕਰਕੇ ਧੋਊਂਗੀ। ਐਂ ਆ ਜੀ ਧੁੱਪ ਨਿਕਲ ਜਾਵੇ ਫਿਰ ਤਾਂ ਚਾਹੇ ਮੈਂ ਸਾਰੇ ਇਕੱਠੇ ਵੀ ਲਾ ਦੇਵਾਂ, ਵੀ ਚੱਲ ਦੋ ਤਿੰਨ ਵਾਰ ਲੱਗ ਜੇ ਮਸ਼ੀਨ। ਡੇਢ ਘੰਟਾ ਹੀ ਲੈਂਦੀ ਹੈ ਜੀ ਇਹ ਧੋਣ ਨੂੰ, ਇੰਨਾ ਟਾਈਮ ਨਹੀਂ ਲੈਂਦੀ ਹੈਗੀ। ਪਾਣੀ ਗਰਮ ਵੀ ਕਰਦੀ ਆ। ਜੇ ਤੁਸੀਂ ਕਹੋਗੇ ਤਾਂ ਮੈਂ ਇਹਦੀ ਅਲੱਗ ਵੀਡੀਓ ਬਣਾ ਕੇ ਪਾ ਦੂੰਗੀ ਇੱਕ। ਅਤੇ ਵਧੀਆ ਜੀ ਵੈਸੇ ਮਸ਼ੀਨ, ਥੋੜ੍ਹਾ ਜਿਹਾ ਸਰਫ ਲੈਂਦੀ ਆ, ਕੋਈ ਖਾਸ ਸਰਫ ਸਰਫ ਵੀ ਨਹੀਂ ਲੈਂਦੀ। ਕਹਿੰਦੇ ਨੇ ਸਰਫ ਦਾ ਖਰਚਾ ਬਹੁਤ ਆ, ਸਰਫ ਦਾ ਖਰਚਾ ਬਹੁਤ ਆ। ਆਪਣੀ ਹੈਗੀ ਹੈ ਜੀ ਇਹ ਦਸ ਕਿੱਲੋ ਦੀ, ਵਧੀਆ ਕੱਪੜੇ ਪੈਂਦੇ ਨੇ, ਕੁਆਂਟਿਟੀ ਵਧੀਆ ਹੋ ਜਾਂਦੀ ਹੈ ਅਤੇ ਉਹਦੇ ਕਰਕੇ ਵਧੀਆ ਕੱਪੜੇ ਹੋ ਜਾਂਦੇ ਨੇ, ਪੈ ਜਾਂਦੇ ਨੇ ਅਤੇ ਸਾਰੇ ਇਕੱਠੇ ਹੀ ਧੋਤੇ ਜਾਂਦੇ ਨੇ। ਜਿਵੇਂ ਬੇਟੀ ਦੇ ਹੋਸਟਲ ਦੇ ਪੰਦਰਾਂ ਦਿਨ ਦੇ ਕੱਪੜੇ ਹੁੰਦੇ ਨੇ, ਇੱਕ ਵਾਰ 'ਚ ਹੀ ਉਹ ਪੈ ਗਏ ਸੀਗੇ।
ਅਤੇ ਵਧੀਆ ਜੀ, ਆਪਣੇ ਲਈ ਤਾਂ ਬਹੁਤ ਵਧੀਆ ਵਾ। ਪਾਣੀ ਗਰਮ ਕਰਕੇ ਐਨ ਨਿਖੇਰ ਦਿੰਦੀ ਆ ਕੱਪੜੇ ਜੀ। ਜਸਰਾਜ ਦੀਆਂ ਸ਼ਰਟਾਂ ਦੇ ਕਾਲਰ ਵਗੈਰਾ ਬਹੁਤ ਗੰਦੇ ਹੁੰਦੇ ਨੇ, ਕਾਫ ਵਗੈਰਾ ਐਨ ਨਿਖੇਰ ਦਿੰਦੀ ਆ ਜੀ। ਆਪਣੇ ਵੀ ਪਸ਼ੂਆਂ ਵਾਲੇ ਕੱਪੜੇ ਹੁੰਦੇ ਨੇ, ਮੈਂ ਪਹਿਲਾਂ ਬਾਹਰ ਮਾੜੇ ਪਾਣੀ 'ਚ ਝੱਲ ਦਿੰਦੀ ਹਾਂ ਜੀ, ਫਿਰ ਵਿੱਚ ਸੁੱਟ ਦਿੰਦੀ ਹਾਂ ਵੀ ਮਤਲਬ ਗੋਹਾ ਗੂਹਾ ਨਾ ਲੱਗਿਆ ਹੋਵੇ ਕਿਸੇ ਕੱਪੜੇ ਦੇ ਉੱਤੇ। ਅਤੇ ਉਸ ਤੋਂ ਬਾਅਦ ਚਲੋ ਸੁੱਕੇ ਹੋਏ ਨਿਕਲ ਜਾਂਦੇ ਨੇ, ਸੁੱਕੇ ਹੋਏ ਸੁੱਟਣੇ ਸੌਖੇ ਨੇ। ਜੇ ਆਪਾਂ ਪਾਣੀ ਝੱਲ ਲਓ ਹੈ ਨਾ, ਫਿਰ ਕੱਢ ਲਓ ਉਹਦੇ ਵਿੱਚ, ਇਹ ਕੰਮ ਜੀ ਔਖਾ ਲੱਗਦਾ ਹੁਣ, ਕਿਉਂਕਿ ਇੱਧਰ ਕੰਮ ਬਹੁਤ ਹੁੰਦੇ ਨੇ, ਵਿੱਚੇ ਭੁੱਲ ਜਾਈਦਾ, ਫਿਰ ਦੁਪਹਿਰਾ ਹੋ ਜਾਂਦਾ ਕੱਪੜਿਆਂ ਨੂੰ। ਹੁਣ ਚੱਲ ਐਂ ਸੁੱਕੇ ਹੋਏ ਕੱਢ ਕੇ ਸੁੱਕਣੇ ਪਾਉਣੇ ਤਾਂ ਸੌਖੀ ਗੱਲ ਆ ਜੀ, ਕੋਈ ਔਖੀ ਨਹੀਂ ਹੈਗੀ। ਹਜੇ ਨਾ ਮੇਰੇ ਬੁਟੀਕ ਦਾ ਮੈਂ ਤੁਹਾਨੂੰ ਦਿਖਾ ਦੇਵਾਂ ਜੇ, ਬੁਟੀਕ ਦੇ ਵਿੱਚ ਬਹੁਤ ਜ਼ਿਆਦਾ ਗਾਹ ਪਿਆ ਪਿਆ, ਚੁੰਨੀਆਂ 'ਤੇ ਬਹੁਤ ਅਤੇ ਲੈਸਾਂ ਲਾਉਣ ਲਾਉਣ ਵਾਲੀਆਂ ਹੋਈਆਂ ਪਈਆਂ ਨੇ ਜੀ। ਉਹ ਨਹੀਂ ਉਹ ਨਹੀਂ ਲੱਗੀਆਂ ਹੈਗੀਆਂ ਲੈਸਾਂ ਹਜੇ ਤੱਕ, ਉਹ ਵੀ ਕੰਮ ਕਾਫੀ ਆਪਣਾ ਉਲਝਿਆ ਪਿਆ ਵਾ। ਅਤੇ ਅੱਜ ਹੈਗੀ ਆ ਜੀ ਦਸਵੀਂ, ਹਜੇ ਮੈਂ ਦਸਵੀਂ ਵੀ ਬਣਾਉਣੀ ਆ। ਕੰਮ ਬਹੁਤ ਨੇ ਜੀ, ਕੀ ਕਰੀਏ, ਇਕੱਲੇ ਜਾਣਿਆਂ ਨੂੰ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਨੇ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਜੇ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਜੀ ਤੁਹਾਡੇ ਸ਼ੇਅਰ ਕਮੈਂਟ ਦੇ ਨਾਲ ਸਾਨੂੰ ਹੌਸਲਾ ਮਿਲਦਾ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ, ਮੈਨੂੰ ਵੀ ਦਸ ਦਸ ਕੁ ਹਜ਼ਾਰ ਤੱਕ ਪਹੁੰਚਾ ਦਿਓ। ਮਤਲਬ ਮੇਰੇ ਤਾਂ ਹਜੇ ਹਜ਼ਾਰ ਵੀ ਨਹੀਂ ਹੋਏ ਹੈਗੇ, ਛੇ ਸੌ ਹੀ ਹੋਏ ਨੇ, ਛੇ ਸਾਢੇ ਛੇ ਸੌ, ਛੇ ਸੌ ਵੀਹ ਬਾਈ ਕੁ ਹੋਏ ਨੇ ਜੀ। ਚਲੋ ਕੋਈ ਨਾ ਜੀ, ਮਾਲਕ 'ਤੇ ਭਰੋਸਾ, ਆਪੇ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਾਇਆ ਅੱਗੇ ਵੀ ਪਹੁੰਚਾਉਣਗੇ। ਵਧੀਆ ਜੀ, ਬਸ ਮੇਰਾ ਟਾਈਮ ਹੀ ਨਹੀਂ ਲੱਗਦਾ ਜੀ, ਕੀ ਕਰਾਂ। ਵੀਡੀਓ ਬਣਾਉਣ ਨੂੰ ਤਾਂ ਕੋਈ ਗੱਲ ਨਹੀਂ, ਕੰਮ ਤਾਂ ਆਪਾਂ ਘਰ ਦੇ ਵਿੱਚ ਰੋਜ਼ ਹੀ ਕਰਦੇ ਹਾਂ। ਕੰਮ ਹੋ ਵੀ ਬਹੁਤ ਜਾਂਦੇ ਨੇ, ਵੀ ਐਂ ਨਹੀਂ ਹੈਗਾ ਵੀ ਹਾਂ ਕੰਮ ਨਹੀਂ ਕਰਦੇ। ਚੁੱਲ੍ਹੇ 'ਤੇ ਰੋਟੀ ਬਣਾਉਣੀ, ਹਾਰੇ 'ਚ ਦਾਲ ਬਣਾਉਣੀ। ਜਸਰਾਜ ਨਾ ਹਾਰੇ ਦੀ ਦਾਲ ਖੁਸ਼ ਹੋ ਕੇ ਖਾਂਦਾ, ਚੁੱਲ੍ਹੇ ਦੀ ਰੋਟੀ ਖੁਸ਼ ਹੋ ਕੇ ਖਾਂਦਾ। ਜੇ ਉੱਦਾਂ ਅਸੀਂ ਕਹਿੰਦੇ ਰੋਟੀ ਖਾ ਲਾ, ਨੱਕ ਬੁੱਲ ਜਿਹਾ ਮਾਰਦਾ ਜੀ। ਸਾਰੇ ਕੰਮ ਹੋ ਜਾਂਦੇ ਨੇ ਟੋਟਲੀ, ਸਾਰੇ ਕੰਮ ਆਪੇ ਕਰਨੇ ਨੇ, ਕੋਈ ਹੋਰ ਤਾਂ ਕਰਨ ਵਾਲਾ ਆਪਣੇ ਹੈ ਨਹੀਂ, ਤੁਹਾਨੂੰ ਪਤਾ ਹੀ ਆ। ਮੰਮੀ ਉੱਧਰ ਛੋਟੇ ਮੇਰੇ ਦਿਓਰ ਦੇ ਨਾਲ ਨੇ ਅਤੇ ਉਹ ਮੈਨੂੰ ਲਸਣ ਵਗੈਰਾ ਛਿੱਲ ਕੇ ਭੇਜ ਦਿੰਦੇ ਨੇ। ਚੱਲ ਇੰਨੇ ਕੁ ਨਾਲ ਮੈਨੂੰ ਸਹਾਰਾ ਹੋ ਜਾਂਦਾ ਵੀ ਚੱਲ ਮੈਨੂੰ ਲਸਣ ਲੂਸਣ ਨਹੀਂ ਛਿੱਲਣਾ ਪੈਂਦਾ ਜੀ, ਮੈਂ ਕੁੱਟ ਕੇ ਗ੍ਰਾਈਂਡ ਕਰਕੇ ਪਾ ਦਿੰਦੀ ਹਾਂ। ਚਲੋ ਜੀ, ਠੀਕ ਆ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਤੱਕ, ਉਦੋਂ ਤੱਕ ਸਤਿ ਸ਼੍ਰੀ ਅਕਾਲ ਜੀ। ਚਲੋ ਠੀਕ ਆ ਜੀ, ਓਕੇ ਜੀ।